ਹੈ, ਇਹਨੂੰ ਆਪਣਾ ਨਾਮ ਨਹੀਂ ਲਿਖਣਾ ਆ ਰਿਹਾ, ਇਹਨੂੰ ਰੋਲ ਨੰਬਰ ਨਹੀਂ ਲਿਖਣਾ ਆ ਰਿਹਾ, ਸਬਜੈਕਟ ਕੋਡ ਨਹੀਂ ਪਤਾ, ਮੀਡੀਅਮ ਨਹੀਂ ਪਤਾ, OMR sheet ਤੇ ਜਿਵੇਂ ਇਹਨੇ ਕਦੀ ਵੇਖੀ ਹੋਈ ਨਾ ਹੋਵੇ। ਅਕਸਰ ਇਹੋ ਜਿਹੀਆਂ ਗੱਲਾਂ, ਇਹ ਸਾਰੇ ਡਾਇਲੋਗ ਸਾਨੂੰ ਬੋਰਡ exam ਦੇ ਐਗਜ਼ਾਮੀਨੇਸ਼ਨ ਰੂਮ ਦੇ ਵਿੱਚ ਦੇਖਣ ਸੁਣਨ ਨੂੰ ਮਿਲ ਜਾਂਦੇ ਹਨ। ਬੱਚਾ ਅਲੱਗ ਕਨਫਿਊਜ਼ ਹੋ ਜਾਂਦਾ ਹੈ, ਆਪਣਾ ਕੌਨਫੀਡੈਂਸ ਲੂਜ਼ ਕਰ ਜਾਂਦਾ ਹੈ ਔਰ ਟੀਚਰਸ ਜਿਹੜੇ ਇਨਵਿਜੀਲੇਟਰਸ ਲੱਗੇ ਹੁੰਦੇ ਹਨ, ਉਹਨਾਂ ਦੀ ਸਿਰਦਰਦ ਵੱਧ ਜਾਂਦੀ ਹੈ ਜਦੋਂ ਬੱਚਿਆਂ ਨੂੰ ਆਪਣੀਆਂ ਡਿਟੇਲਸ ਭਰਨੀਆਂ ਨਹੀਂ ਆਉਂਦੀਆਂ। ਸੋ ਇਹ ਸਭ ਤੋਂ ਛੁਟਕਾਰੇ ਦੇ ਲਈ ਆਓ ਇਹ ਦੇਖਦੇ ਹਾਂ ਵੀਡੀਓ। Good morning, dear students. ਇਸ ਵੀਡੀਓ ਦੇ ਵਿੱਚ ਅਸੀਂ ਸਾਰੀ ਡਿਟੇਲਸ ਜਿਹੜੀ ਹੈ ਉਹ ਭਰਨੀ ਸਿੱਖਾਂਗੇ ਤਾਂ ਕਿ ਇਨਵਿਜੀਲੇਟਰ ਲਈ ਔਰ ਤੁਹਾਡੇ ਲਈ ਸਾਰਾ ਕੁਝ ਆਸਾਨ ਹੋ ਜਾਏ। ਵੈਸੇ ਵੀ ਅਗਰ ਤੁਸੀਂ ਡਿਟੇਲ ਕਿਤੇ ਵੀ ਗਲਤ ਭਰਦੇ ਹੋ ਤਾਂ ਰਿਜ਼ਲਟ ਆਉਣ ਦੇ ਵਿੱਚ ਵੀ ਪਰੇਸ਼ਾਨੀ ਹੁੰਦੀ ਹੈ, ਰਿਜ਼ਲਟ ਤੁਹਾਡਾ ਡਿਕਲੇਅਰ ਨਹੀਂ ਵੀ ਹੋ ਸਕਦਾ। ਇਸ ਕਰਕੇ ਸਾਰੀਆਂ ਤਿਆਰੀਆਂ ਦੇ ਨਾਲੋਂ ਹੁਣ ਇਹ ਤਿਆਰੀ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਜਿਹੜੀ ਆਪਣੀ ਫਰੰਟ ਡਿਟੇਲ ਹੈ, ਫਰੰਟ ਪੇਜ ਦੀ ਡਿਟੇਲ ਹੈ, ਉਹਨੂੰ ਬਹੁਤ ਵਧੀਆ ਤਰੀਕੇ ਨਾਲ ਭਰੀਏ। ਆਓ ਸਿੱਖਦੇ ਹਾਂ।